ਅਗਲੀਆਂ ਖਬਰਾਂ ਵੱਲ ਚੱਲੀਏ ਜਿਹੜੀ ਯੂਕੇ ਤੋਂ ਆ ਰਹੀ ਹੈ। ਯੂਕੇ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਜਿਹੜੇ ਦੰਗੇ ਆ ਕਾਫੀ ਤੇਜ਼ੀ ਦੇ ਨਾਲ ਫੈਲ ਰਹੇ ਹੈਗੇ ਆ। ਉੱਥੇ ਜਿਹੜੇ ਫਾਰ ਰਾਈਟ ਲੋਕ ਹੈਗੇ ਆ, ਉਹ ਖਾਸ ਕਰਕੇ ਮੁਸਲਮਾਨ ਜੋ ਵੱਡੀ ਗਿਣਤੀ ਦੇ ਵਿੱਚ ਉੱਥੇ ਇਮੀਗ੍ਰੈਂਟ ਹੈਗੇ ਆ, ਉਹਨਾਂ ਤੋਂ ਬਹੁਤ ਔਖੇ ਹੈਗੇ ਆ। ਪਿਛਲੇ ਦਿਨਾਂ ਦੇ ਵਿੱਚ ਇੱਕ ਝੂਠੀ ਖਬਰ ਫੈਲਾਈ ਗਈ ਸੀ, ਜਿਹਦੇ ਵਿੱਚ ਇੱਕ ਲੜਕੀ ਦੇ ਚਾਕੂ ਮਾਰੇ ਗਏ ਤੇ ਉਹ ਬਾਅਦ ਦੇ ਵਿੱਚ ਕਿਹਾ ਗਿਆ ਵੀ ਇਹ ਜਿਨ੍ਹਾਂ ਨੇ ਚਾਕੂ ਮਾਰੇ ਆ ਉਹ ਮੁਸਲਮਾਨ ਕਮਿਊਨਿਟੀ ਨੂੰ ਬਿਲੋਂਗ ਕਰਦੇ ਸੀ। ਹਾਲਾਂਕਿ ਉਹ ਗਲਤ ਸੀਗਾ, ਬਾਅਦ ਦੇ ਵਿੱਚ ਇਹ ਪ੍ਰੂਵ ਵੀ ਹੋ ਗਿਆ ਵੀ ਉਹ ਇਹ ਨਹੀਂ ਹੋਇਆ। ਹੁਣ ਜਿਹੜੇ ਫਾਰ ਰਾਈਟ ਗਰੁੱਪ ਆ, ਉਹਨਾਂ ਨੇ ਪੁਲਿਸ ਦੇ ਨਾਲ ਵੀ ਕਾਫੀ ਜ਼ਿਆਦਾ ਜਿਹੜੀਆਂ ਝੜਪਾਂ ਕੀਤੀਆਂ ਆ, ਲੜਾਈਆਂ ਕੀਤੀਆਂ ਤੇ ਹੋਰ ਕਈ ਜਗ੍ਹਾ ਦੇ ਉੱਤੇ ਉਹਨਾਂ ਨੇ ਅੱਗਾਂ ਵੀ ਲਾਈਆਂ ਹੈਗੀਆਂ। ਯੂਕੇ ਦੇ ਵਿੱਚ ਜਿਹੜੀ ਪੁਲਿਸ ਆ, ਉਹਨਾਂ ਦੇ ਕੋਲ ਗਨ ਨਹੀਂ ਹੁੰਦੀ, ਬਹੁਤ ਘੱਟ ਚਾਂਸ ਹੁੰਦਾ ਵੀ ਯੂਕੇ ਦੀ ਪੁਲਿਸ ਦੇ ਕੋਲ ਗਨ ਹੋਵੇ, ਡੰਡੇ ਹੁੰਦੇ ਆ ਤੇ ਪੁਲਿਸ ਵਾਲੇ ਵਿਚਾਰੇ ਕੁੱਟੇ ਹੀ ਹੁੰਦੇ ਆ ਉੱਥੇ ਹਮੇਸ਼ਾ। ਸੋ ਇਹ ਸਾਰੇ ਕਾਸੇ ਨੂੰ ਦੇਖਦੇ ਹੋਏ ਪੰਜ ਮੁਲਕਾਂ ਨੇ ਜਿਹੜੀ ਟਰੈਵਲ ਐਡਵਾਈਜ਼ਰੀ ਆ ਜਾਰੀ ਕੀਤੀ ਹੈਗੀ ਆ, ਜਿਨ੍ਹਾਂ ਦੇ ਵਿੱਚ United Arab Emirates, Nigeria, Malaysia, Indonesia, Australia. ਹੁਣ ਇਹਨਾਂ ਤੋਂ ਬਾਅਦ ਇੰਡੀਆ ਵਾਲਿਆਂ ਨੇ ਵੀ ਕਹਿਤਾ ਵੀ ਜਿਹੜੇ ਸਾਡੇ ਸਿਟੀਜ਼ਨ ਉੱਥੇ ਜਾ ਰਹੇ ਆ ਉਹਨਾਂ ਨੂੰ ਬੜਾ ਕੇਅਰਫੁਲ ਰਹਿਣਾ ਚਾਹੀਦਾ ਆ ਵੀ ਤੁਸੀਂ ਕਿਸੇ ਵਾਇਲੈਂਸ ਦਾ ਜਿਹੜਾ ਸ਼ਿਕਾਰ ਆ ਉਹ ਨਾ ਹੋ ਜਿਓ, ਕਿਉਂਕਿ ਹਜੇ ਵੀ ਜਿਹੜਾ ਕੰਟਰੋਲ ਇੰਗਲੈਂਡ ਦੀ ਜਿਹੜੀ ਨਵੀਂ ਬਣੀ ਸਰਕਾਰ ਆ ਉਹਨਾਂ ਤੋਂ ਹੋ ਨਹੀਂ ਰਿਹਾ। ਹਾਲਾਂਕਿ ਤਿੰਨ ਸੌ ਅਠੱਤਰ ਦੇ ਕਰੀਬ ਅਰੈਸਟ ਕੀਤੇ ਗਏ ਆ, ਨੈਸ਼ਨਲ ਪੁਲਿਸ ਚੀਫ ਕੌਂਸਲ ਨੇ ਇਹ ਜਿਹੜਾ ਯੂਕੇ ਦਾ ਆ ਉਹਨਾਂ ਨੇ ਇਹ ਦੱਸਿਆ ਹੈਗਾ। ਉਹ ਕਹਿੰਦੇ ਵੀ ਅਸੀਂ ਇਸ ਤਰ੍ਹਾਂ ਦੇ ਜਿਹੜੇ ਦੰਗੇ ਆ ਜਾਂ ਹੇਟ ਆ ਉਸ ਨੂੰ ਫੈਲਣ ਨਹੀਂ ਦੇਵਾਂਗੇ। ਪਰ ਇੰਗਲੈਂਡ ਦੇ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਜਿਹੜੀ ਚੀਜ਼ ਆ ਇਹ ਹੁਣ ਫੈਲੀ ਹੋਈ ਹੈਗੀ ਆ ਤੇ ਲੋਕਾਂ ਦੇ ਵਿੱਚ ਬੜਾ ਜਿਹੜਾ ਡਰ ਵਾਲਾ ਮਾਹੌਲ ਬਣਿਆ ਹੋਇਆ ਹੈਗਾ।
ਜੀ ਬਿਲਕੁਲ, ਇਸ ਟਾਈਮ ਸੇਮ ਉਹੀ ਚੀਜ਼ਾਂ ਆਪਾਂ ਜਿਹੜੀਆਂ ਦੇਖ ਰਹੇ ਹਾਂ, ਜੋ ਇੱਦਾਂ ਲੁੱਟਾਂ ਖੋਹਣਾ ਇੱਥੇ ਤੇ ਹਿੰਸਾ ਜਿਹੜੀ ਉਹ ਹੁੰਦੀ ਸੀਗੀ, ਉਹੀ ਚੀਜ਼ ਜਿਹੜੀ ਹੁਣ ਯੂਕੇ ਦੇ ਵਿੱਚ ਵੀ ਕਹਿੰਦੇ ਵੀ ਸਟੋਰਾਂ ਦੀ ਵੀ ਲੁੱਟਮਾਰ ਜਿਹੜੀ ਉਹ ਚੱਲ ਰਹੀ ਆ। ਕਹਿੰਦੇ ਵੀ ਇਹ ਜਿਹੜਾ ਮੁੰਡਾ ਆ ਜਿਸ ਨੇ ਤਿੰਨ ਬੱਚੀਆਂ ਨੂੰ ਸਟੈਬ ਕਰਕੇ ਮਾਰ ਦਿੱਤਾ ਸੀ, ਇਹ ਸਾਰਾ ਮਸਲਾ ਉਸ ਤੋਂ ਬਾਅਦ ਦੇ ਵਿੱਚ ਹੀ ਵਿਗੜਿਆ ਹੈਗਾ ਆ। ਹੁਣ ਲਗਾਤਾਰ ਗ੍ਰਿਫਤਾਰੀਆਂ ਜਿਹੜੀਆਂ ਆ ਉਹ ਵੱਧਦੀਆਂ ਜਾ ਰਹੀਆਂ ਹੈਗੀਆਂ ਆ। ਅਠਾਰਾਂ ਸਾਲ ਤੋਂ ਇਹ ਛੋਟੀ ਉਮਰ ਦਾ, ਸਤਾਰਾਂ ਦਾ ਜਿਹੜਾ ਦੱਸਿਆ ਜਾਂਦਾ, ਐਲੈਕਸ ਰੂਡਾ ਕੁਬਾਨਾ ਇਸ ਦਾ ਨਾਂ ਆ। ਜੰਮਿਆ ਇਹ ਕਹਿੰਦੇ ਵੀ ਬ੍ਰਿਟੇਨ ਦੇ ਵਿੱਚ ਹੀ ਆ ਤੇ ਅਜੇ ਇਹਦੇ ਤੇ ਟੈਰਰਿਜ਼ਮ ਦੇ ਚਾਰਜ ਤਾਂ ਜਿਹੜੇ ਉਹ ਨਹੀਂ ਲਾਏ, ਪਰ ਤਿੰਨ ਬੱਚੀਆਂ ਦੀ ਜਿਹੜੀ ਮੌਤ ਦੇ ਚਾਰਜ ਆ, ਐਲਿਸ ਡਾ ਸਿਲਵਾ ਅਗੁਆਰ ਨੌ ਸਾਲਾਂ ਦੀ, ਅਲੀਸ ਡਾਟ ਸੈਂਟਕੌਮ ਸੱਤ ਸਾਲਾਂ ਦੀ ਤੇ ਬੇਬ ਕਿੰਗ ਛੇ ਸਾਲਾਂ ਦੀ। ਸਾਊਥਪੋਰਟ ਦੇ ਜਿਹੜੇ ਸ਼ਹਿਰ ਆ ਉਸ ਦੇ ਵਿੱਚ ਇਹ ਵਾਪਰਿਆ ਸੀਗਾ, ਜਿੱਥੇ ਟੇਲਰ ਸਵਿਫਟ ਥੀਮ ਪਾਰਟੀ ਜਿਹੜੀ ਉਹ ਚੱਲ ਰਹੀ ਸੀ, ਜਿੱਥੇ ਆ ਕੇ ਇਸ ਨੇ ਇਹ ਕਤਲੋਗਾਰਤ ਕੀਤੀ ਹੈਗੀ ਆ। ਇਹਦੇ ਬਾਰੇ ਇਹ ਵੀ ਜਿਹੜੀਆਂ ਚੀਜ਼ਾਂ ਜਿਹੜੀਆਂ ਉਹ ਦੱਸੀਆਂ ਜਾ ਰਹੀਆਂ ਆ ਵੀ ਇਹ ਸਟੈਬਿੰਗ ਕਰਨ ਵਾਲਾ ਉੱਥੇ ਦਾ ਇੱਕ ਕਾਫੀ ਪਪੂਲਰ ਸ਼ੋਅ ਆ ਡਾਕਟਰ ਹੂ, ਉਹਦੀ ਇੱਕ ਐਡਵਰਟਾਈਜ਼ਮੈਂਟ ਦੇ ਵਿੱਚ ਵੀ ਕਹਿੰਦੇ ਵੀ ਇੱਕ ਵਾਰੀ ਆਇਆ ਸੀ। ਬੀਬੀਸੀ ਨੇ ਕਹਿੰਦੇ ਵੀ ਉਸ ਨੂੰ ਹੁਣ ਰਿਮੂਵ ਕਰ ਦਿੱਤਾ। ਡੈਡਲਾਈਨ ਵਾਲੇ ਜਿਹੜੇ ਇਹ ਰਿਪੋਰਟ ਕਰ ਰਹੇ ਸੀ, ਇਹਦੀ ਆਪਣੇ ਪੱਧਰ ਦੇ ਉੱਤੇ ਕੋਈ ਪੁਸ਼ਟੀ ਤਾਂ ਨਹੀਂ ਹੈਗੀ। ਯੂਕੇ ਦੇ ਦੇ ਜਿਹੜੇ ਨਵੇਂ ਬਣੇ ਪ੍ਰਾਈਮ ਮਿਨਿਸਟਰ ਆ, ਉਹਦੇ ਲਈ ਚੰਗਾ ਜਿਹੜਾ ਇਸ ਟਾਈਮ ਸਮੱਸਿਆ ਜਿਹੜੀ ਉਹ ਆਣ ਪਈ ਆ। ਕਹਿੰਦੇ ਵੀ ਉੱਥੇ ਉਹਨਾਂ ਨੇ ਹੁਣ ਇੱਕ ਐਮਰਜੈਂਸੀ ਕੋਬਰਾ ਮੀਟਿੰਗ ਉਹ ਕਰਨੀ ਆ ਤੇ ਜਿਹੜੇ ਇਮੀਗ੍ਰੇਸ਼ਨ ਸੈਂਟਰਸ ਦੇ ਉੱਤੇ ਜਿਹੜੀ ਹਿੰਸਾ ਤੇ ਇਮੀਗ੍ਰੈਂਟਸ ਦੇ ਉੱਤੇ ਜਿਹੜੀ ਇਸ ਟਾਈਮ ਉੱਥੇ ਹਿੰਸਾ ਜਿਹੜੀ ਉਹ ਵਧੀ ਹੋਈ ਆ, ਉਹਦਾ ਖਾਸਾ ਜਿਹੜਾ ਖਤਰਾ ਆ ਉਹ ਬਣਿਆ ਪਿਆ। ਛੇ ਹਜ਼ਾਰ ਤੋਂ ਵੱਧ ਕਹਿੰਦੇ ਪੁਲਿਸ ਵਾਲੇ, ਸਪੈਸ਼ਲਿਸਟ ਪੁਲਿਸ ਵਾਲੇ ਜਿਹੜੇ ਆ ਉਹਨਾਂ ਨੇ ਲਾਏ ਹੈਗੇ ਆ। ਉੱਥੇ ਰਹਿ ਰਹੇ ਜਿਹੜੇ ਸਿੱਖ ਨੇ ਉਹ ਵੀ ਜਿਹੜਾ ਥੋੜਾ ਜਿਹੜਾ ਸੁਚੇਤ ਰਹਿਣ। ਕਮਲਿਆਂ ਦੀ ਭੀੜ ਦਾ ਜਿਹੜਾ ਉਹ ਕੋਈ ਦਿਮਾਗ ਨਹੀਂ ਹੁੰਦਾ, ਕੋਈ ਮੂੰਹ ਨਹੀਂ ਹੁੰਦਾ, ਉਹ ਕਿਸੇ ਪਾਸੇ ਵੱਲ ਨੂੰ ਵੀ ਜਿਹੜਾ ਉਹ ਹੋ ਜਾਂਦੇ ਨੇ। ਸੋ ਆਪਣੇ ਆਪ ਨੂੰ, ਆਪਣੀ ਪ੍ਰਾਪਰਟੀਆਂ ਨੂੰ, ਗੁਰੂ ਘਰਾਂ ਨੂੰ ਜਿਹੜਾ ਉਹ ਬਚਾਉਣ ਵੱਲ ਨੂੰ ਜਿਹੜਾ ਉਹ ਧਿਆਨ ਜਿਹੜਾ ਨਾਲ ਦੇ ਨਾਲ ਦਿੱਤਾ ਜਿਹੜਾ ਉਹ ਜ਼ਰੂਰ ਜਾਵੇ। ਸੋ ਮੌਬ ਵਾਇਲੈਂਸ ਦੇ ਕਰਕੇ ਹੁਣ ਤੱਕ ਜੋ ਕਿ ਯੂਕੇ ਦੇ ਵਿੱਚ ਫੈਲੀ ਪਈ ਆ, ਚਾਰ ਸੌ ਤੋਂ ਵੱਧ ਲੋਕ ਜਿਹੜੇ ਗ੍ਰਿਫਤਾਰ ਆ ਉਹ ਹੋ ਚੁੱਕੇ ਆ। ਪ੍ਰਾਈਮ ਮਿਨਿਸਟਰ ਕਹਿੰਦੇ ਆ ਵੀ ਸਟੈਂਡਿੰਗ ਆਰਮੀ ਆ ਉਸ ਨੂੰ ਉਹ ਸੈਟਅਪ ਕਰ ਰਹੇ ਆ ਤਾਂ ਜੋ ਇਹਨਾਂ ਇਸ ਹਿੰਸਾ ਦੇ ਨਾਲ ਜਿਹੜਾ ਆ ਉਹ ਨਜਿੱਠਿਆ ਜਾ ਸਕੇ। ਸਡਰਲੈਂਡ ਰਾਇਟ ਦੇ ਵਿੱਚ ਜਿਹੜੇ ਚਾਰ ਜਾਣਿਆਂ ਨੂੰ ਕਨਵਿਕਟ ਕਰ ਦਿੱਤਾ ਗਿਆ ਆ। ਜੇ ਕੋਈ ਧਮਕੀਆਂ ਦੇ ਰਿਹਾ ਆ ਆਨਲਾਈਨ, ਉੱਥੋਂ ਦੇ ਇੱਕ ਕਾਨੂੰਨ ਦੇ ਮੁਤਾਬਕ ਪੁਲਿਸ ਵਾਲੇ ਉਹਨਾਂ ਨੂੰ ਵੀ ਜਿਹੜੇ ਆ ਉਹ ਗ੍ਰਿਫਤਾਰ ਕਰ ਰਹੇ ਹੈਗੇ ਆ। ਇਸ ਪੂਰੇ ਮਾਮਲੇ ਦੇ ਵਿੱਚ ਲੋਕਾਂ ਨੇ ਇਹ ਜਿਹੜੀ ਸਟੈਬਿੰਗ ਆ ਉਸ ਦੀ ਆੜ ਦੇ ਵਿੱਚ ਐਂਟੀ ਇਮੀਗ੍ਰੈਂਟ ਵੇਵ ਤੇ ਜਿਹੜੀ ਐਂਟੀ ਇਮੀਗ੍ਰੈਂਟ ਜਿਹੜੀ ਹਿੰਸਾ ਆ ਉਸ ਨੂੰ ਹੋਰ ਜ਼ਿਆਦਾ ਪ੍ਰਬਲ ਕਰਕੇ ਮੋਹਰੇ ਪੇਸ਼ ਕੀਤਾ ਆ।